ਜਦੋਂ ਤੁਸੀਂ ਰੇਡ ਮਾਰਨ ਜਾਂਦੇ ਹੋ, ਤੁਹਾਨੂੰ ਕਿਸੇ ਦਾ ਪਹਿਲਾਂ ਫੋਨ ਆ ਜਾਂਦਾ ਵੀ ਤੁਸੀਂ ਅੱਜ ਰੇਡ ਮਾਰਨ ਆਉਣਾ ਸੀ, ਉੱਥੇ ਨਾ ਆਇਓ, ਜਾਂ ਉਹਨਾਂ ਲੋਕਾਂ ਨੂੰ ਕਿਵੇਂ ਪਤਾ ਲੱਗ ਜਾਂਦਾ ਕਿ ਡਾਕਟਰ ਸਾਹਿਬ ਨੇ ਅੱਜ ਰੇਡ ਕਰਨੀ ਉੱਥੇ?
ਨਹੀਂ, ਇਹ ਮੇਰੇ ਕੇਸ 'ਚ ਨਹੀਂ ਸੀ ਹੁੰਦਾ।
ਹੂੰ
ਮੈਂ ਆਪਣੇ ਕੇਸ 'ਚ ਨਹੀਂ ਹੁੰਦਾ।
ਹੂੰ
ਜੇ ਤਾਂ ਮੈਂ ਪਹਿਲੀ ਤਾਂ ਗੱਲ ਆ, ਤੁਹਾਨੂੰ ਫੁੱਲ ਪ੍ਰੂਫ ਸਿਸਟਮ ਹੋਣਾ ਚਾਹੀਦਾ।
ਹੂੰ
ਤੁਸੀਂ ਰੇਡ ਕਰਨ ਜਾਂਦੇ, ਮੈਂ ਤਾਂ ਜਦੋਂ ਵੈਂਡਰ ਤੱਕ, ਗਲੀ ਤੱਕ, ਉਹਦੇ ਬਰੂਹਾਂ ਤੱਕ, ਦਰਵਾਜ਼ੇ ਤੱਕ ਪਹੁੰਚਣਾ, ਇਹਨਾਂ ਨੂੰ ਪਤਾ ਨਹੀਂ ਹੁੰਦਾ ਕਿ ਇਹਨੂੰ ਕਿੱਥੇ ਜਾਣਾ ਇਹਨੇ।
ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ। ਜੇ ਤੁਹਾਡੇ ਮੀਡੀਆ ਵਾਲੇ ਨੇ ਮੈਨੂੰ ਕਹਿਤਾ ਵੀ ਤਰਨ ਤਾਰਨ ਸਾਹਿਬ ਗਏ ਆ, ਤੇ ਮੈਨੂੰ ਸਾਰਾ ਮੀਡੀਆ ਕਹਿੰਦਾ ਜੀ ਉਹ ਉੱਥੇ ਫੋਕਲ ਪੁਆਇੰਟ ਤੇ ਪੇਠਾ ਬਣਦਾ, ਕਦੀ ਨਹੀਂ ਫੂਡ ਵਾਲੇ ਗਏ ਉੱਥੇ, ਕਹਿੰਦਾ ਬਥੇਰਾ ਅਸੀਂ ਪਿੱਟਦੇ ਆ ਵੀ ਜਾਓ, ਮੀਡੀਆ ਵਾਲੇ ਸਾਰੇ ਇਕੱਠੇ ਹੋਏ।
ਹੂੰ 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 ਹੂੰ
ਮੈਂ ਕਿਹਾ ਯਾਰ ਗੱਲ ਸੁਣੋ, ਤੁਸੀਂ ਮੈਨੂੰ ਲੈ ਕੇ ਚੱਲੋ, ਕੈਮਰੇ ਔਨ ਰੱਖੋ ਆਪਣੇ ਤੇ ਲਾਈਵ ਚੱਲਦੇ ਆ, ਗੱਡੀਆਂ ਵੀ ਚੱਲਦੀਆਂ, ਲਾਈਵ ਚੱਲਦੇ ਆ, ਲਾਈਵ ਗਏ ਆ ਸਪੋਕਸਮੈਨ ਵਾਲੇ ਜਾਂ ਕਈ ਹੋਰ ਜਿਹੜੇ ਕਾਫੀ ਆਏ ਆ, ਸਾਰੇ ਜਿਹੜੇ ਚੈਨਲ ਵਾਲੇ ਸੀ ਲਾਈਵ ਹੀ ਗਏ।
ਹੂੰ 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 ਚੱਲੇ ਵੀ ਕਈ ਥਾਂ ਵੇਖਿਆ ਮੈਂ। ਕਾਫੀ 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 ਵੇਖਿਆ ਮੈਂ, ਲਾਈਵ ਵੇਖਿਆ ਤੁਹਾਡੇ। ਹੂੰ
ਉੱਥੇ ਪੇਠੇ ਵਾਲਿਆਂ ਦਾ ਜੋ ਕੀਤਾ ਉਹ ਵੀ ਤੁਹਾਡੇ ਸਾਹਮਣੇ ਆ, ਚੱਕ ਕੇ ਨਾਲਿਆਂ 'ਚ ਸਿੱਟਿਆ ਮੈਂ, ਉਹਨਾਂ ਦਾ ਗੋਦਾਮ ਭਰਿਆ ਪਿਆ।
ਕਿੰਨੇ ਕੁਆਂਟਲ ਪੇਠਾ ਸੀ ਜੀ ਉਹ?
ਪੇਠਾ ਤਾਂ ਕੁਆਂਟਲਾਂ 'ਚ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਜੀ। ਤੁਸੀਂ ਸੋਚੋ ਵੀ 20 15 ਬਾਈ 15 ਫੁੱਟ ਦਾ ਕਮਰਾ ਭਰਿਆ ਪਿਆ ਸੀ ਪੇਠੇ ਨਾਲ, 20 ਬਾਈ ਗੋਡਾਊਨ ਭਰੇ।
ਬਹੁਤ ਜ਼ਿਆਦਾ ਸੀ। ਆ ਤੂੜੀ ਵਾਂਗੂ ਜਿਵੇਂ ਕਹਿੰਦੇ ਨੱਪ ਨੱਪ ਕੇ।
ਮੈਂ ਨਾਲੇ ਨਾਲਾ ਸੀਗਾ ਉਹ 'ਚ ਡਿਸਟਰੋਏ ਕੀਤਾ। ਮਤਲਬ ਮੈਂ ਖੰਡ ਚੀਨੀ ਕਿੰਨੀ ਤੁਹਾਡੇ ਸਾਹਮਣੇ ਡਿਸਟਰੋਏ ਕਰਦਾ ਸੀ, ਗੁੜ 'ਚ ਚੀਨੀ ਗੁੜ ਬਣਾਉਣ ਲਈ ਵਰਤਦੇ ਸੀ ਵੀ ਘਟੀਆ ਦਰਜੇ ਦੀ।
ਹੂੰ
ਔਰ ਮੈਜੋਰਿਟੀ ਪ੍ਰਵਾਸੀ, ਮੈਜੋਰਿਟੀ ਪ੍ਰਵਾਸੀ।
ਹੂੰ ਹੂੰ ਇਹ ਕਰਦੇ ਜਿੰਨੀਆਂ ਵੀ ਤੁਸੀਂ ਰੇਡਾਂ ਮਾਰੀਆਂ, ਜਿੱਥੇ ਮਠਿਆਈ ਬਣਦੀ ਹੈ, ਜਿੱਥੇ ਗੁੜ ਬਣਦਾ, ਪੇਠਾ ਬਣਦਾ, ਉੱਥੇ ਪ੍ਰਵਾਸੀ ਕਿਉਂ ਸਾਰੇ? ਆਪਣੇ ਪੰਜਾਬੀ ਦੀ ਕੋਈ ਵੇਖਿਆ ਤੁਸੀਂ ਕੋਈ ਰੇਡ ਮਾਰੀ ਹੈ ਵੀ ਜਿਹੜਾ ਪੰਜਾਬੀ ਕੰਮ ਕਰਦਾ ਹੋਵੇ ਵੀ ਉੱਥੇ ਰੇਡ ਮਾਰੀ ਹੋਵੇ ਜਾਂ ਪੰਜਾਬੀ ਗੰਦ ਖਵਾਉਂਦਾ ਹੋਵੇ?
ਨਹੀਂ, ਹੁਣ ਪ੍ਰਵਾਸੀ ਦੀ ਗੱਲ ਕਰਦੇ ਨਾ, ਜੇ ਪੰਜਾਬੀ ਕੀ ਕਰਦਾ, ਪੰਜਾਬੀ ਯੂਨਿਟ ਲਾ ਲੂ, ਮੰਨ ਲਓ ਬੇਲਣਾ ਪਲਾਂਟ ਵੱਡਾ ਲਾ ਲੂ, ਪੰਜਾਬੀ ਬਰਫੀ ਦੀ ਸਵੀਟ ਸ਼ਾਪ ਵੱਡੀ ਬਣਾ ਲੂ, ਪੰਜਾਬੀ ਕੋਈ ਹੋਰ ਕੰਮ ਕਰ ਲੂ।
ਹੂੰ ਹੂੰ ਹੂੰ
ਮੈਂ ਤੁਹਾਨੂੰ ਉਹ ਵੀ ਦੱਸਦਾ ਜਿਹੜੀ ਗੱਲ ਵਿੱਚ ਰਹਿ ਗਈ ਵੀ ਜਿਹੜੀ ਉਹ ਮੈਂ ਜਿਹਦੀ ਮੰਤਰੀ ਨੇ ਕਹੇ ਉਦਘਾਟਨ ਕੀਤਾ ਫੂਡ ਸਵੀਟ ਸ਼ਾਪ ਦਾ, ਉਹਦਾ ਸੈਂਪਲ ਲਿਆ ਫਿਰ ਮੈਨੂੰ ਜਿਹੜਾ ਸ਼ੱਕੀ ਸੈਂਪਲ ਲੱਗਿਆ।
ਹੂੰ ਹੂੰ ਹੂੰ
ਇਹੀ ਤਾਂ ਗੱਲ ਹੁੰਦੀ ਆ, ਤੁਸੀਂ ਸੈਂਪਲ ਫਿਰ ਸ਼ੱਕੀ ਲਓ ਜੇ ਤੁਸੀਂ ਫੂਡ ਸੇਫਟੀ ਵਾਲੇ ਆ ਤਾਂ, ਜੇ ਪੈਸੇ ਨਹੀਂ ਖਾਦੇ ਤਾਂ ਫਿਰ ਸੈਂਪਲ ਇਦਾਂ ਲਓ।
ਹੂੰ ਹੂੰ ਪਤਾ ਲੱਗ ਜੀ।
ਹਾਂ, ਇਹ ਥੋੜਾ ਵੀ ਜਿਹੜਾ ਪਾਸ ਹੀ ਭਰ ਲਓ, ਜਾਬਤਾ ਇੱਕ ਬਸ ਫਾਰਮੈਲਿਟੀ ਕਰਨੀ, ਖਾਨਾ ਪੂਰਤੀ ਕਰਨੀ, ਇਦਾਂ ਨਹੀਂ ਹੁੰਦਾ।
ਖਾਨਾ ਪੂਰਤੀ ਕਰ ਦੋ। ਹੂੰ
ਔਰ ਦੁਕਾਨ ਤੁਸੀਂ ਜਾਓਗੇ ਜਿੱਥੋਂ ਬੱਸਾਂ ਐਂਟਰ ਕਰਦੇ ਆ ਹੁਸ਼ਿਆਰਪੁਰ, ਉਹਦੇ ਸਾਹਮਣੇ ਬਿਲਕੁਲ ਸਵੀਟ ਸ਼ਾਪ ਆ, ਬੰਦ ਹੋ ਗਈ, ਬੰਦ ਹੋ ਗਈ ਟੋਟਲੀ।
ਹੂੰ
ਅਸੀਂ ਕਹਿੰਦੇ ਆ ਜਾਂ ਤਾਂ ਮਿੱਤਰਾ ਕੰਮ ਸਹੀ ਕਰਨਾ ਪਊ ਜਾਂ ਫਿਰ ਛੱਡ ਦੇ, ਹਨਾ, ਇੱਕ ਚੀਜ਼ ਹੋਣੀ ਆ ਫਿਰ, ਜ਼ਹਿਰ ਨਹੀਂ ਖਵਾਉਣ ਦਾ ਤੈਨੂੰ ਰਾਈਟ ਮੈਂ ਦੇਣਾ।
ਸਹੀ ਹੈ, ਬਿਲਕੁਲ ਬਿਲਕੁਲ ਸਹੀ ਹੈ, ਬਿਲਕੁਲ ਬਿਲਕੁਲ।
ਸੋ ਜਿਹੜੀ ਉਹ ਤੁਸੀਂ ਗੱਲ ਕੀਤੀ ਉੱਥੇ ਜਦੋਂ ਉੱਥੇ ਗਏ ਆ ਤਰਨ ਤਾਰਨ ਸਾਹਿਬ 'ਚ, ਉੱਥੇ ਮੀਡੀਆ ਨੂੰ ਨਾਲ ਲਾਈਵ ਲੈ ਕੇ ਚੱਲੇ ਆ।
ਹੂੰ
ਇੱਦਾਂ ਕੌਣ ਚੱਲ ਸਕਦਾ ਲਾਈਵ?
ਨਹੀਂ ਚੱਲ ਸਕਦਾ।
ਜੇ ਤੁਸੀਂ ਪੈਸੇ ਖਾਣੇ ਨਾ, ਤੁਸੀਂ ਇੱਦਾਂ ਨਹੀਂ ਕਹਿ ਸਕਦੇ ਚਲੋ ਕਰਾਓ ਰੇਡ, ਚਲੋ ਜਿਹਦਾ ਤੁਹਾਨੂੰ ਸ਼ੱਕੀ ਲੱਗਦਾ ਜਾਓ, ਉਹ ਲੂਜ਼ ਸੈਂਪਲ ਨਹੀਂ ਫਿਰ ਭਰਦੇ।
ਹੂੰ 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 ਨਹੀਂ ਭਰਦਾ।
ਸੋ ਜਿੱਥੋਂ ਤਾਈਂ ਇਹ ਗੱਲ ਆ, ਇਹ ਪੈਸੇ ਦੀ ਗੱਲ ਆ, ਮਿਲਾਵਟਖੋਰੀ ਦੀ, ਇਹ ਲੜਾਈ ਬੜੀ ਔਖੀ ਆ।
ਹੂੰ
ਮੈਂ ਬੜੀ ਔਖੀ ਲੜਾਈ ਲੜੀ, ਇੱਕ ਇੱਕ ਦਿਨ ਜਿਹੜਾ ਸੀ ਨਾ, ਤੁਹਾਡਾ ਟੱਬਰ ਥ੍ਰੈਟਸ ਤੇ ਰਹਿੰਦਾ, ਤੁਹਾਡਾ ਟੱਬਰ ਜਿਹੜਾ, ਉਹਨੂੰ ਮੈਂ ਦੱਸਿਆ ਨਾ ਵੀ ਮੈਂ ਕਹਿੰਦਾ ਹੁੰਦਾ ਸੀ ਮੇਰੇ ਦੋਨੇ ਹੱਥਾਂ 'ਚ ਲੱਡੂ ਆ।
ਹੂੰ
ਜੇ ਤਾਂ ਰੱਖ ਲਿਆ ਇਹਨਾਂ ਨੇ ਤਾਂ ਫੂਡ ਸੇਫਟੀ ਤੇ ਕੰਮ ਕਰਕੇ ਦਿਖਾ ਦਾਂਗੇ, ਜੇ ਇਹਨਾਂ ਨੇ ਬਦਲ ਦਿੱਤਾ ਤਾਂ ਨਿਆਣੇ ਖੁਸ਼ ਹੋ ਜਾਊਗੇ ਜਿਹੜੇ ਕਹਿੰਦੇ ਪਾਪਾ ਛੱਡੋ ਜੱਬ ਖਾਨਾ ਕੀ ਕਦੋਂ।
ਘਰੋਂ ਵੀ ਕਹਿੰਦੇ ਹੋਣੇ, ਘਰ ਦੇ ਔਖੇ ਹੋ ਗਏ ਹੋਣੇ ਤੁਹਾਡੇ ਤੇ ਵੀ ਤੁਸੀਂ ਕਿਉਂ ਜਾਂਦੇ ਰੇਡਾਂ ਮਾਰਦੇ ਆ, ਤੁਹਾਡੀ ਜਾਨ ਨੂੰ ਵੀ ਖਤਰਾ, ਕਿਉਂ ਬੱਚਿਆਂ ਨੂੰ ਵੀ ਖਤਰਾ, ਪਰਿਵਾਰ ਨੂੰ ਵੀ ਖਤਰਾ।
ਹੁੰਦੇ ਆ, ਪਰ ਮੈਂ ਜਿੱਦਾਂ ਉਹਨਾਂ ਨੂੰ ਵੀ ਮੋਟੀਵੇਟ ਕਰ ਲੈਂਦਾ ਸੀ, ਕਨਵਿੰਸ ਕਰਾ ਲੈਂਦਾ ਹੁੰਦਾ ਸੀਗਾ। ਮੈਂ ਉਹਨਾਂ ਨੂੰ ਵੀ ਸਮਝ ਲੱਗ ਗਈ ਸੀ ਵੀ ਇਹਨਾਂ ਹਟਣਾ ਤਾਂ ਹੈ ਨਹੀਂ। ਫਿਰ ਉਹ ਵੀ ਉਦਾਂ ਦੇ ਹੋ ਗਏ ਫਿਰ ਵੀ ਚਲੋ ਜੋ ਵਾਪਰੂਗਾ ਦੇਖੀ ਜਾਊ ਸਾਡੇ ਨਾਲ, ਇਹ ਬੰਦਾ ਤਾਂ ਹਟਦਾ ਨਹੀਂ। ਮੈਂ ਜਦੋਂ ਅਦਾਲਤ 'ਚ ਸਟੇ ਲਿਆ ਤੇ ਤੁਸੀਂ ਸੋਚੋ ਯਾਰ, ਇੱਕ ਇਮਾਨਦਾਰ ਬੰਦੇ ਲਈ ਮੈਂ ਹੁਣ ਤੁਹਾਨੂੰ ਕਿੰਨੇ ਪੈਸੇ ਦੱਸਾਂ, ਮੈਂ ਹਾਈ ਕੋਰਟ ਦੇ ਆ ਕੇ ਸਟੇ ਲਿਆ। ਮੈਂ ਕੋਈ ਕਿਸੇ ਤੋਂ ਇਕੱਠੇ ਕੀਤੇ ਪੈਸੇ? ਫਿਰ ਮੈਂ ਉਹ ਗੱਲ ਕੀਤੀ ਮੰਤਰੀ ਸਾਹਿਬ ਨੂੰ ਜਿਹੜੀ ਮੈਂ ਗੱਲ ਕੀਤੀ ਵੀ ਮੈਂ ਨੰਬਰ 1 ਤਾਂ ਮੈਨੂੰ ਪੈਸੇ ਨਹੀਂ ਮੈਂ ਇਕੱਠੇ ਕਰਨੇ, ਬੰਦ ਕਰਨੇ ਜਾਂਦੇ ਹੋ ਕਲੈਕਸ਼ਨ। ਨੰਬਰ 2 ਤੇ ਜੇ ਮੈਂ ਉੱਥੇ ਵਗਾਰ ਨਹੀਂ ਮੈਨੂੰ ਪੈਣੀ ਚਾਹੀਦੀ, ਮੈਨੂੰ ਤੁਹਾਡੇ ਵੱਲੋਂ ਕਿਸੇ ਵੱਲੋਂ ਵਗਾਰ ਨਹੀਂ ਪੈਣੀ ਚਾਹੀਦੀ, ਨਾ ਮੈਂ ਪੂਰੀ ਕਰਨੀ, ਮੈਨੂੰ ਸਜ਼ਾ ਨਾ ਮਿਲੇ ਉਹਦੀ ਫਿਰ ਕੱਲ ਨੂੰ। ਨੰਬਰ 3 ਤੇ ਮੈਨੂੰ ਫੋਨ ਨਹੀਂ ਆਉਣਾ ਚਾਹੀਦਾ ਕਿਸੇ ਦਾ ਤੇ ਇਹਦਾ ਸੈਂਪਲ ਨਹੀਂ ਭਰਨਾ, ਇਹਦਾ ਨਹੀਂ। ਪਰ ਸਾਰੀਆਂ ਗੱਲਾਂ ਤੋਂ ਇਹ ਪਿੱਛੇ ਬਟਰੇ ਕੀਤਾ ਇਹਨਾਂ ਨੇ, ਕੋਈ ਪ੍ਰੋਮਿਸ ਤੇ ਨਹੀਂ ਉਤਰੇ। ਮੈਂ ਆਪਣੇ ਖੜਾ ਰਿਹਾ, ਮੈਂ ਨਹੀਂ ਹਟਿਆ, ਮੈਂ ਉਹਦੀ ਸਜ਼ਾ ਭੁਗਤੀ। ਕਿੰਨਾ ਕੁ ਚਿਰ ਮੈਂ ਕਰ ਸਕਦਾ ਸੀ? ਤੁਸੀਂ ਬਰੂਦ ਦੇ ਢੇਰ ਤੇ ਕਿੰਨਾ ਕੁ ਚਿਰ ਮਾਈਨਿੰਗ ਵਿਛਾਈ ਹੋਈ ਇਹਨਾਂ ਨੇ, ਖਤਰਾ ਹੀ ਖਤਰਾ।
ਚਾਰੇ ਪਾਸੇ ਖਤਰਾ ਹੀ ਖਤਰਾ,
ਫਿਰ ਆਹ ਤਾਂ ਇਹਨਾਂ ਨੇ ਝਾੜੂ ਵਾਲਿਆਂ ਨੇ ਜਮਾ ਹੀ ਬੇੜਾ ਹੀ ਗਰਕ ਕਰਤਾ ਨਾ ਮੇਰਾ ਤਾਂ। ਇਹਨਾਂ ਨੇ ਤਾਂ ਮੇਰੇ ਤੇ ਟਰੈਪ ਲਾ ਕੇ ਜਿੱਦਾਂ ਇਦਾਂ ਤਰੀਕੇ ਨਾਲ, ਪਲਾਨਡ ਤਰੀਕੇ ਨਾਲ ਮੈਨੂੰ ਕੱਢਿਆ ਫਿਰ ਜੌਬ ਚੋਂ, ਕਿਉਂਕਿ ਮੰਨਦਾ ਮੈਂ।
ਨਹੀਂ, ਇਹ ਡਰੇ ਹੋਏ ਸੀ, ਆਪਣੇ ਆਪ ਨੂੰ ਬਹੁਤ ਇਮਾਨਦਾਰ ਦੱਸਦੇ ਸੀ। ਜਦੋਂ ਸਰਕਾਰ ਆਉਣੀ ਸੀ ਕਿ ਅਸੀਂ ਇਮਾਨਦਾਰ ਆਂ, ਅਸੀਂ ਆਮ ਲੋਕਾਂ ਦੇ ਧੀ ਪੁੱਤ ਆ, ਇਹ ਆਮ ਤਾਂ ਹੁਣ ਲਏ ਹੀ ਨਹੀਂ ਗਏ। ਲੋਕ ਤਾਂ ਵਾਰ-ਵਾਰ ਪਿੱਟ ਰਹੇ ਆ, ਰੌਲਾ ਪਾ ਰਹੇ ਆ, ਇਹ ਖਾਸ ਬਣ ਗਏ। ਜਿੰਨਾ ਐਮਐਲਏ ਕੋਲੇ ਇੱਕ ਇੱਕ ਮਰੂਤੀ ਸੀ, ਅੱਜ ਉਹ ਵੱਡੀਆਂ ਵੱਡੀਆਂ ਗੱਡੀਆਂ ਲਈ ਫਿਰਦੇ, 40-40 ਲੱਖ ਦੀਆਂ ਗੱਡੀਆਂ ਉਹਨਾਂ ਕੋਲੇ, ਫੋਰਚੂਨਰ।
ਮੈਂ ਦੋ ਲਾਈਨਾਂ ਬੋਲਾਂ ਇਹਨਾਂ ਤੇ?
ਹੂੰ, ਜ਼ਰੂਰ।
ਝਾੜੂ ਵਾਲਿਆਂ ਤੇ?
ਜ਼ਰੂਰ ਜ਼ਰੂਰ।
ਇਹਨਾਂ ਦੇ ਬਾਰੇ ਚ ਤਾਂ ਇਹੀ ਕਹਿਣਾ ਮੈਂ ਚਾਹੁੰਦਾ ਕਿ किसी से कुछ छुपाया नहीं गया। ਇਹ ਜਿੱਦਾਂ ਦੇ ਆਏ, ਜਿੱਦਾਂ ਦੱਸ ਕੇ ਸਾਨੂੰ, मगर किसी को कुछ बताया भी नहीं गया। अरे तुम तो रोशनी के इरादे से आए थे, तुमसे भी एक दिया जलाया ना गया। ਇਹ ਬੰਦੇ ਝੂਠੇ ਵਾਅਦਿਆਂ ਦੇ ਝੂਠੇ। ਅਵਤਾਰ ਜੀ, ਤੁਹਾਨੂੰ ਦੱਸ ਨਹੀਂ ਸਕਦਾ ਕਿੰਨੇ, ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਾਂ, ਸਾਧ ਦੇ ਭੇਸ 'ਚ ਰਾਖਸ਼ ਨਹੀਂ ਆਉਣਾ ਚਾਹੀਦਾ।
ਇਹ ਉਹ ਆ ਗਏ।
ਰਾਖਸ਼ ਆਵੇ, ਸ਼ਿਕਾਰੀ ਆਵੇ, ਆਪਣੇ ਭੇਸ 'ਚ ਆਵੇ, ਫਿਰ ਤੀਰ ਕਮਾਨ ਲੈ ਕੇ ਆਵੇ, ਫਿਰ ਮੈਂ ਤਾਂ ਠੋਕਣਾ।
ਉਹਦੇ ਭੇਸ 'ਚ ਨਹੀਂ ਆਉਣਾ ਚਾਹੀਦਾ। ਇਹਨਾਂ ਨੇ ਉਹ ਭੇਸ 'ਚ ਆ ਕੇ ਲੁੱਟਿਆ ਪੰਜਾਬ ਨੂੰ। ਔਰ ਅੱਜ ਤਾਈਂ ਕਦੇ ਨਹੀਂ ਸੀ ਚਾਹੁੰਦਾ ਪੰਜਾਬ ਨੂੰ ਬਾਹਰਲਾ ਲੁੱਟ ਕੇ ਲੈ ਜਾਂਦਾ, ਇਦਾਂ ਨਹੀਂ ਸੀ ਅਸੀਂ ਚਾਹੁੰਦੇ ਵੀ ਸਾਡੇ ਉਧਰਲੇ ਦੂਜੀਆਂ ਸਟੇਟਾਂ ਦੇ ਸਾਨੂੰ ਲੁੱਟ ਕੇ ਲੈ ਜਾਂਦੇ। ਸਾਨੂੰ ਲੁੱਟ ਕੇ ਲੈ ਗਏ ਇਹ, ਸਾਡਾ ਖਸਤਾ ਕਰ ਗਏ ਪੰਜਾਬ।
ਜੀ ਜੀ
ਇਹ ਤਾਂ ਦਿਖਾਵਾ ਆ ਸਿਰਫ ਇੱਕ, ਨਸ਼ਿਆਂ ਤੇ ਕਾਰਵਾਈਆਂ। ਯਾਰ ਕਦੀ ਕੋਠੀਆਂ ਢਹਿੰਦੀਆਂ ਦੇਖੀਆਂ ਤੁਸੀਂ? ਕੋਈ ਵੱਡੀਆਂ ਬੜੇ ਬੜੇ ਮਹਿਲ ਛੱਤੇ ਢਹਿੰਦੇ ਦੇਖੇ? ਉਹ ਢੱਠਦੇ ਆ ਜਿਨ੍ਹਾਂ ਦੇ ਕੰਧਾਂ ਨੂੰ ਪਲਾਸਟਰ ਨਹੀਂ ਹੋਏ, ਜਿੱਥੇ ਬੁਲਡੋਜ਼ਰ ਫਿਰਦੇ। ਉਹ ਵੀ ਤਾਂ ਤੁਸੀਂ ਦੇਖਿਓ ਵੀ ਉਹਨਾਂ ਵਿੱਚ ਨਸ਼ਿਆਂ ਦਾ ਕਾਜ਼ ਹੈਗਾ ਕਿ ਹੋਰ ਆ, ਵੀ ਐਨਕਰੋਚਮੈਂਟ ਹੋਈ ਆ, ਉਹ ਨਜਾਇਜ਼ ਕਬਜ਼ੇ ਜਾਂ ਕੀ ਹੈ? ਉਹ ਤੇ ਉਹ ਲੋਕੀ ਬਿਲਕਦੇ ਆ ਗਰੀਬ। ਤੁਸੀਂ ਕੋਈ ਇਦਾਂ ਦੀ ਵੀ ਦਿਖਾਓ ਨਾ ਨਸ਼ਿਆਂ 'ਚ, ਇਹ ਤਾਂ ਹੈ ਨਹੀਂ ਵੀ ਇਹ ਇਹੀ ਕਾਰੋਬਾਰੀ ਹੋਊ ਜਾਂ ਇਹ ਬੰਦਾ ਹੋਊਗਾ ਜਿਹਦਾ ਤੁਸੀਂ ਕੋਠਾ ਜਿਹਾ ਢਾਹ ਰਹੇ ਗਰੀਬ ਜਿਹਦਾ।
ਵੀ ਤੁਸੀਂ ਇਮਾਨਦਾਰੀ ਨਾਲ ਨੌਕਰੀ ਕਰ ਰਹੇ ਸੀ, ਜਿਹੜੇ ਗੰਦ ਖਵਾਉਂਦੇ ਸੀ ਉੱਥੇ ਜਾ ਕੇ ਛਾਪੇ ਮਾਰਦੇ, ਸੈਂਪਲ ਭਰਦੇ ਸੀ, ਇਹਨਾਂ ਦੇ ਮੰਤਰੀ ਸੰਤਰੀ ਤੁਹਾਨੂੰ ਫੋਨ ਲਾਉਂਦੇ ਸੀ, ਵਿੱਚੋਂ ਕਹਿੰਦੇ ਸੀ ਤੁਸੀਂ ਸਾਨੂੰ ਪੈਸੇ ਭੇਜੋ, ਇਲੈਕਸ਼ਨ ਦਿੱਲੀ 'ਚ ਇਲੈਕਸ਼ਨ। ਤੁਸੀਂ ਆਖਿਆ ਵੀ ਮੈਂ ਇਮਾਨਦਾਰੀ ਨਾਲ ਨੌਕਰੀ ਕਰਨੀ ਹੈ, ਤੇ ਤੁਹਾਨੂੰ ਕਹਿੰਦੇ ਆ ਵੀ ਨਹੀਂ, ਇਦਾਂ ਅਸੀਂ ਹੋਣ ਨਹੀਂ ਦੇਣਾ। ਤੁਹਾਨੂੰ ਧਮਕੀਆਂ ਆ ਰਹੀਆਂ, ਤੁਹਾਡੇ ਬੱਚੇ ਘਰੇ ਲੜ ਰਹੇ ਆ ਵੀ ਡੈਡੀ ਤੂੰ ਕੀ ਲੈਣਾ, ਜਿਵੇਂ ਚੱਲਦਾ ਉਵੇਂ ਚੱਲਣ ਦੇ। ਪਰ ਤੁਹਾਡੇ ਅੰਦਰ ਜਿਹੜੀ ਜ਼ਮੀਰ ਸੀ ਉਹ ਇਜਾਜ਼ਤ ਨਹੀਂ ਨਾ ਦਿੰਦੀ ਸੀ ਵੀ ਮੈਂ ਤਾਂ ਕਰਨਾ ਹੀ ਕਰਨਾ ਹੀ ਆ।
ਗੁਰਬਾਣੀ 'ਚ ਇੱਕ ਪੜ੍ਹਦੇ ਨਾ ਸ਼ਬਦ ਵੀ ਅੰਤਰ ਮੈਲ ਜੇ ਤੀਰਥ ਨਹਾਵੈ। ਉਹ ਸ਼ਬਦ ਦੋਨੋਂ ਹੀ ਪੱਖ ਦੱਸਿਓ ਵੀ ਜੇ ਤੂੰ ਦਿਖਾਵਾ ਇਦਾਂ ਕਰੇ, ਤੀਰਥਾਂ ਤੇ ਇਸ਼ਨਾਨ ਕਰੇ ਤੇ ਅੰਦਰ ਤੇਰੇ ਮੈਲ ਹੋਵੇ। ਅੰਤਰ ਮੈਲ ਜੇ, ਇਹ ਇਹਨਾਂ ਤੇ ਇਹ ਢੁਕਦੀ ਹੈ। ਅੰਤਰ ਮੈਲ ਜੇ ਤੀਰਥ ਨਹਾਵੈ ਤਿਸ ਵੈਕੁੰਠ ਨਾ ਜਾਣਾ, ਲੋਗ ਪਤੇਣਾ ਕਛੂ ਨਾ ਹੋਵੇ ਨਾ ਹੀ ਰਾਮ ਇਆਣਾ। ਰਾਮ ਕੋਈ ਨਿਆਣਾ ਯਾਰ? ਕਹਿੰਦੇ ਪੂਜੋ ਰਾਮ ਇੱਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ, ਜਲ ਕੇ ਮਜਨ ਜੇਗਤ ਹੋਵੇ ਨਿਤ ਨਿਤ ਮੈਂਡਕ ਨਾਵੈ, ਜੈਸੇ ਮੇਂਢਕ ਤੈਸੇ ਹੀ ਉਹ ਨਰ, ਤੈਸੇ ਉਹ ਨਰ ਫਿਰ ਫਿਰ ਜੋਨੀ ਆਵੇ। ਅੱਗੇ ਦੇਖੋ ਕਿੰਨੀ ਸੁੰਦਰ ਕਹਿੰਦੇ, ਮਨੋ ਕਠੋਰ ਮਰੇ ਬਨਾਰਸ ਨਰਕ ਨਾ ਵਾਂਚਿਆ ਜਾਈ। ਕੋਈ ਮਨ ਦਾ ਕਠੋਰ ਹੋਵੇ ਬੰਦਾ, ਉਹ ਭਾਵੇਂ ਬਨਾਰਸ 'ਚ ਮਰ ਜਾਏ, ਉਹ ਨਰਕਾਂ ਤੋਂ ਨਹੀਂ ਬਚ ਸਕਦਾ। ਇਹ ਕੀ ਕਰਦੇ ਆ? ਇਹ ਦਿਖਾਵਾ ਸਿਰਫ। ਇਹ ਉਦਾਂ ਤਾਂ ਰਾਜ ਲਿਆ ਨਹੀਂ ਜਾ ਸਕਦਾ ਯਾਰ। ਤੁਸੀਂ ਦੱਸੋ ਨਾ, ਜੇ ਚੰਗੇ ਨਾ ਬਣਦੇ ਆਪਾਂ ਲੋਕਾਂ ਨੇ ਇਹਨਾਂ ਨੂੰ ਆ ਜਿਹੜੇ ਜਿਤਾ ਦੇਣੇ ਸੀ 92 ਤੇ ਹੁਣ 95 ਜਿਤਾ ਦੇਣੇ ਸੀ, ਕਿਸੇ ਨੇ ਵੋਟ ਪਾ ਦੇਣੀ ਸੀ? ਇਹਨਾਂ ਨੇ ਲੋਕਾਂ ਨੂੰ ਕਿਹਾ ਇੱਕ ਮੌਕਾ ਦਿਓ ਸਾਨੂੰ। ਇਹਨਾਂ ਨੇ ਕਿਹਾ ਅਕਾਲੀ ਦਲ ਵਾਲਿਓ, ਕਾਂਗਰਸ ਵਾਲਿਓ, ਬੀਜੇਪੀ ਵਾਲਿਓ, ਤੁਸੀਂ ਉਹਨਾਂ ਨੂੰ ਇੰਨੇ ਵਾਰੀ ਵੋਟ ਪਾਈ, ਸਾਨੂੰ ਇੱਕ ਵਾਰੀ ਪਾ ਦਿਓ। ਲੋਕਾਂ ਨੇ ਪਾਤੀ। ਔਰ ਸਭ ਤੋਂ ਵੱਡੀ ਗੱਲ, ਲੋਕਾਂ ਦਾ ਵਿਸ਼ਵਾਸ ਟੁੱਟਿਆ। ਲੋਕਾਂ ਨੇ ਪਤਾ ਕਿ ਹੁਣ ਕੀ ਕਰਨਾ, ਜੇ ਕੋਈ ਖਰਾ ਬੰਦਾ ਵੀ ਆਇਆ ਪੰਜਾਬ ਲਈ, ਕੋਈ ਸੰਕਲਪ ਵੀ ਜਿਹਦੇ ਵਿੱਚ ਹੋਊਗਾ ਲੈ ਕੇ ਆਇਆ, ਜਨੂਨ ਵੀ ਹੋਊਗਾ, ਲੋਕਾਂ ਨੇ ਉੱਤੇ ਵੀ ਨਹੀਂ ਇਤਬਾਰ ਕਰਨਾ। ਜਿੱਦਾਂ ਉਹ ਭੇੜੀਏ ਵਾਲੀ ਕਹਾਣੀ ਨਹੀਂ ਸੀ, ਭੇੜੀਆ, ਵੁਲਫ ਐਂਡ the lamb. ਉਹ ਚਲਾਕ ਬੰਦਾ ਸੀ, ਕਹਿੰਦਾ ਸੀ ਭੇੜੀਆ ਆ ਗਿਆ, ਲੋਕੀ ਵਿਚਾਰੇ ਬਚਾਉਣ ਲਈ ਆਉਂਦੇ ਸੀ। ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਤੀਜੀ ਵਾਰੀ ਫਿਰ ਸੱਚੀ ਭੇੜੀਆ ਆ ਗਿਆ।
ਉਹ ਆਜੜੀ ਸੀ।
ਆਜੜੀ ਸੀ।
ਉਹ ਨਿੱਤ ਚੜ੍ਹ ਕੇ ਰੌਲਾ ਪਾ ਦਿੰਦਾ ਸੀ ਉੱਚੇ ਥਾਂ ਟਿੱਬੇ ਤੇ।
ਹਾਂ।
ਤੇ ਵੀ ਸ਼ੇਰ ਆ ਗਿਆ ਅੱਜ। ਹਾਂ। ਪਿੰਡ ਵਾਲੇ ਜਾ ਵੜਦੇ ਸੀ ਤੇ ਸ਼ੇਰ ਹੁੰਦਾ ਨਹੀਂ ਸੀ ਉੱਥੇ।
ਹੁਣ ਲੋਕਾਂ ਨੇ ਨਾ, ਜੇ ਕੋਈ ਚੰਗਾ ਵੀ ਆਇਆ, ਉਹਨੂੰ ਵੀ ਨਹੀਂ ਮੈਂ ਵੋਟ ਪਾਉਣ, ਮਤਲਬ ਸੋਚਣਾ ਲੋਕਾਂ ਨੇ। ਇਹਨਾਂ ਨੇ ਇਦਾਂ ਦੀ ਜਗ੍ਹਾ ਪੰਜਾਬ ਨੂੰ ਖੜਾ ਕਰ ਦਿੱਤਾ। ਔਰ ਤੁਸੀਂ ਦੇਖੋ, ਤੁਸੀਂ ਦੇਖਿਆ ਨਾ, ਮੈਂ ਤਾਂ ਆਫਿਸ ਦਫ਼ਤਰਾਂ 'ਚ ਰਿਹਾ, ਨੌਕਰੀ ਕੀਤੀ ਲਗਭਗ 30 ਸਾਲ। ਦਫ਼ਤਰਾਂ 'ਚ ਇਹਨਾਂ ਨੇ ਆਉਂਦਿਆਂ ਹੀ ਇੱਕ ਡਰਾਮਾ ਰਚਿਆ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਲਾਓ, ਭਾਰਤ ਰਤਨ ਜੀ ਦੀ, ਇੱਕ ਪਾਸੇ ਸ਼ਹੀਦ ਆਜ਼ਮ ਭਗਤ ਸਿੰਘ। ਮਤਲਬ ਲੋਕਾਂ ਨੂੰ ਕਿੱਦਾਂ ਭਰਮਾਉਂਦੇ ਆ, ਕਿੱਦਾਂ, ਮਤਲਬ ਇਹ ਵੀ ਇੱਕ ਤਰੀਕਾ ਨਾ, ਕਿੱਦਾਂ how to divert their attention, ਕਿੱਦਾਂ ਇਮੋਸ਼ਨਲੀ। ਔਰ ਅੱਜ ਜਿਹੜਾ ਸੀਐਮ ਹੈ ਤਾਂ ਬਿਲਕੁਲ ਹੀ ਇਮੋਸ਼ਨਲੀ ਕਹਿੰਦਾ ਵੀ ਮੈਂ ਕਰ ਦੂੰ, ਕਿਉਂਕਿ ਮੈਂ ਕਰ ਸਕਦਾ ਤੁਹਾਨੂੰ ਇਮੋਸ਼ਨਲੀ, ਪਰ ਜੇ ਮੈਂ ਅੰਦਰੋਂ ਕਰੂਅਲ ਆ, ਜ਼ਾਲਮ ਆ, ਮੈਂ ਬਹੁਤ ਖਤਰਨਾਕ ਆ ਮੰਨ ਲਓ, ਤਾਂ ਬਹੁਤ ਗਲਤ ਆ, ਕਿਉਂਕਿ ਮੈਨੂੰ ਫਿਰ ਉਦਾਂ ਹੀ ਆਉਣਾ ਚਾਹੀਦਾ ਜਿੱਦਾਂ ਮੈਂ ਬਿਹੇਵ ਕਰਦਾ ਉਦਾਂ ਆ। ਫਿਰ ਅਗਲਾ ਕਹਿੰਦਾ ਫੇਰ ਤੈਨੂੰ ਦੇਖਦੇ ਆ।
ਉਵੇਂ ਆ, ਸਹੀ, ਬਿਲਕੁਲ।
ਜੋ ਤੂੰ ਅਸਲ ਆ ਨਾ, ਫਿਰ ਉਦਾਂ ਆ।